ਕੁਇਸ ਤੇ ਤੇ ਕੋਈ ਗੱਲ ਨਹੀਂ ਅਸੀਂ ਪੰਜਾਬ ਵਾਟਰ ਸਪਲਾਈ ਐਂਡ ਸੀਵਰੇਜ ਬੋਰਡ ਦੀ ਜਿਹੜੀ ਆਊਟਸੋਰਸਿੰਗ ਜਿੱਥੇ ਬੰਦੀ ਹੈ ਰਜਿਸਟਰਡ ਪੰਜਾਬ ਉਹਦੇ ਵਿੱਚ ਮੈਂ ਐਜ਼ ਜਰਨਲ ਸਕੱਤਰਾਂ ਜੀ ਸਹਾਇਕ ਜਰਨਲ ਸਕੱਤਰਾਂ ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਹੈ ਜੀ ਅਸੀਂ ਪਿਛਲੇ ਲੰਬੇ ਸਮੇਂ ਤੋਂ 20 22 ਸਾਲਾਂ ਤੋਂ 25 25 ਸਾਲਾਂ ਤੋਂ ਜਿਹੜੇ ਸਾਡੇ ਸੀਵਰੇਜ ਬੋਰਡ ਦੇ ਵਿੱਚ ਸਾਡੇ ਸਾਥੀ ਸੀਵਰਮੈਨ ਸਾਡੇ ਸਾਥੀ ਫਿਟਰ ਕੁਲੀ ਜਾਂ ਕੋਈ ਸਾਡਾ ਰੈਵਨਿਊ ਸਟਾਫ ਹੈ ਜਾਂ ਪੰਪ ਆਪਰੇਟਰ ਨੇ ਸਾਥੀ ਫਿਟਰ ਨੇ ਫਿਟਰ ਕੁਲੀ ਨੇ ਉਹ ਪਿਛਲੇ ਲੰਬੇ ਸਮੇਂ ਤੋਂ ਨਗੁਣੀਆ ਤਰਖਾਹਾਂ ਤੇ ਕੰਮ ਕਰਦੇ ਆ ਰਹੇ ਆ ਅੱਜ ਇਹ ਸਰਕਾਰ ਸਾਡੇ ਨਾਲ ਇੱਕ ਵਾਅਦਾ ਕਰਕੇ ਆਈ ਸੀ ਕਿ ਅਸੀਂ ਸਾਡੀ ਸਰਕਾਰ ਜਦੋਂ ਵੀ ਸੱਤਾ ਦੇ ਵਿੱਚ ਆਈ ਤਾਂ ਅਸੀਂ ਸਾਰਿਆਂ ਤੋਂ ਪਹਿਲਾਂ ਆਊਟਸੋਰਸ ਜਿਹੜਾ ਮੁਲਾਜ਼ਮਾਂ ਨੂੰ ਹੈਗਾ ਉਹ ਅਸੀਂ ਰੈਗੂਲਰ ਕਰਾਂਗੇ ਪਰ ਸਰਕਾਰ ਨੇ ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਕੀਤੀ ਪਿਛਲੇ 23 ਅਪ੍ਰੈਲ ਨੂੰ ਅਪ੍ਰੈਲ ਨੂੰ ਸਾਡੀ ਸਾਡੇ ਮਹਿਕਮੇ ਦੇ ਸੀਓ ਤੇ ਜਿਹੜੇ ਸਾਡੇ ਮਹਿਕਮੇ ਦੇ ਮੰਤਰੀ ਹੈ ਡਾਕਟਰ ਰਵਜੋਤ ਸਿੰਘ ਤੇ ਸਾਡੇ ਚੇਅਰਮੈਨ ਸਾਹਿਬ ਸਾਡੇ ਸੀਵਰੇਜ ਬੋਰਡ ਦਾ ਸਮੁੱਚਾ ਅਧਿਕਾਰੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀ ਉਹਨਾਂ ਨੇ ਸਾਨੂੰ ਲਿਸਟਾਂ ਦੀ ਮੰਗ ਕੀਤੀ ਕਿ ਅਸੀਂ ਲਿਸਟਾਂ ਤੁਹਾਡੀਆਂ ਮਂਗਾ ਕੇ ਉਸ ਤੋਂ ਬਾਅਦ ਵਿਚਾਰ ਪਟਾੰਦਰਾ ਕਰਦੇ ਹਾਂ ਪਰ ਮਹੀਨਾ ਸਵਾ ਮਹੀਨਾ ਬੀਤ ਜਾਣ ਤੋਂ ਬਾਅਦ ਹਜੇ ਤੱਕ ਲਿਸਟਾਂ ਵੀ ਕਲੀਅਰ ਹੋਈਆਂ ਉਹਨਾਂ ਤੋਂ ਵੀ ਇਸ ਕਰਕੇ ਜਿਹੜਾ ਸਾਡਾ ਅੱਜ ਦਾ ਪ੍ਰੋਟੈਸਟ ਹੈ ਅੱਜ ਅਸੀਂ ਅਦ ਮਿਥੇ ਸਮੇਂ ਲਈ ਪੂਰੇ ਪੰਜਾਬ ਦੇ ਅੰਦਰ ਅਸੀਂ ਹੜਤਾਲ ਕਰਨ ਜਾ ਰਹੇ ਹਾਂ ਤਿੰਨ ਸਿਰਫ 3-4 ਦਿਨ ਅਸੀਂ ਚਤਾਵਨੀ ਜਿਹੜੀ ਹੈਗੀ ਆ ਉਹ ਚਤਾਵਨੀ ਹੜਤਾਲ ਰੱਖੀ ਹੈ ਸਿਰਫ ਅਸੀਂ ਫੀਲਡ ਦੇ ਕੰਮ ਬੰਦ ਕੀਤੇ ਐ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੀਵਰੇਜ ਵੀ ਜਾਮ ਕਰਾਂਗੇ ਤੇ ਵਾਟਰ ਸਪਲਾਈ ਦੀਆਂ ਮੋਟਰਾਂ ਵੀ ਬੰਦ ਕਰਾਂਗੇ ਕਿ ਜੋ ਅਸੀਂ ਸਰਕਾਰ ਦੇ ਖਿਲਾਫ ਜਾਵਾਂਗੇ ਜਿੰਨਾ ਤੱਕ ਸਾਨੂੰ ਜਾਣਾ ਪਿਆ ਜੇ ਸਰਕਾਰ ਸਾਡੇ ਸਾਡੀਆਂ ਮੰਗਾਂ ਹੱਲ ਕਰਦੀ ਐ ਤਾਂ ਫਿਰ ਅਸੀਂ ਉਸ ਹੱਬ ਨਾਲ ਵਿਚਾਰ ਕਰਾਂਗੇ ਮਿਰਨਾ ਬਲਦੇਵ ਸਿੰਘ ਮੰਡੇਰ ਮੈਂ ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਵਰਕਰ ਯੂਨੀਅਨ ਆਊਟਸੋਰਸ ਪੰਜਾਬ ਦਾ ਸੀਨੀਅਰ ਮੀਤ ਪ੍ਰਧਾਨ ਐ ਅਸੀਂ ਅੱਜ ਸਾਡੀ ਸੂਬਾ ਕਮੇਟੀ ਦੇ ਸੱਦੇ ਤੇ ਜਿਹੜੀ ਅਣਮਿੱਥੇ ਸਮੇਂ ਦੀ ਹੜਤਾਲ ਹੈ ਉਹ ਸ਼ੁਰੂ ਕੀਤੀ ਹੈ ਇਹ ਹੜਤਾਲ ਸਾਡੀ ਉਨਾ ਚਿਰ ਚੱਲੂ ਜਿੰਨਾ ਚਿਰ ਸਾਡੀਆਂ ਜਿਹੜੀਆਂ ਬੁਨਿਆਦੀ ਮੰਗਾਂ ਨੇ ਸਰਕਾਰ ਉਹਨਾਂ ਦਾ ਪ੍ਰੋਪਰ ਹੱਲ ਨਹੀਂ ਕਰਦੀ ਉਹਨਾਂ ਦਾ ਨੋਟੀਫਿਕੇਸ਼ਨ ਨਹੀਂ ਕਰਦੀ ਸਾਡੀ 23 April ਨੂੰ ਮੀਟਿੰਗ ਹੋਈ ਹੈ ਉਹਦੇ ਵਿੱਚ ਕੈਬਨਿਟ ਮੰਤਰੀ ਡਾਕਟਰ ਰਵਜੂਤ ਸਿੰਘ ਤੇ ਸਾਡੇ ਵਿਭਾਗ ਦੇ ਸੀਓ ਤੇ ਚੀਫ ਇੰਜੀਨੀਅਰ ਤੇ ਹੈੱਡ ਆਫ ਸਟੇਪ ਸੁਪਰਡੈਂਟ ਸਾਰੇ ਉਹਦੇ ਵਿੱਚ ਸੀ ਉਹਦੇ ਵਿੱਚ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡੀਆਂ ਜਿਹੜੀਆਂ ਲਿਸਟਾਂ ਨੇ ਸਾਰੇ ਸਟੇਸ਼ਨਾਂ ਤੋਂ 15 ਦਿਨਾਂ ਦੇ ਵਿੱਚ ਵਿੱਚ ਮੰਗਾ ਲਾਂਗੇ ਪਰ ਉਹ ਲਿਸਟਾਂ ਨੂੰ ਇੰਨਾ ਲੇਟ ਕੀਤਾ ਵੀ ਲਗਭਗ 2 ਮਹੀਨੇ ਦਾ ਸਮਾਂ ਹੋਣ ਵਾਲਾ ਹੈ ਅਜੇ ਤੱਕ ਉਹ ਲਿਸਟਾ ਮੈਨੂੰ ਲੱਗਦਾ ਉੱਥੇ ਪ੍ਰੋਪਰ ਤੌਰ ਤੇ ਪਹੁੰਚੀ ਨਹੀਂ ਇਸੇ ਕਰਕੇ ਅਸੀਂ ਜਿਹੜੀ ਅੱਜ ਦੀ ਹੜਤਾਲ ਹੈ 10 ਤਰੀਕ ਤੋਂ ਸ਼ੁਰੂ ਕੀਤੀ ਆਣ ਮਿੱਥੇ ਸਮੇਲੇ ਕੀਤੀ ਹੈ ਸਾਡੀਆਂ ਜਿਹੜੀਆਂ ਮੰਗਾਂ ਨੇ ਅਸੀਂ 20 25 25 ਸਾਲਾਂ ਤੋਂ ਲਗੂਣੀਆਂ ਦੀਆਂ ਤਨਖਾਹਾਂ ਤੇ 8 8 10 10 ਹਜ਼ਾਰ ਦੇ ਉੱਤੇ ਗੁਜ਼ਾਰਾ ਕਰਨ ਲਈ ਮਜਬੂਰ ਹੈ ਕਿ ਸਾਡੇ ਘਰਾਂ ਦਾ ਪ੍ਰੋਪਰ ਗੁਜ਼ਾਰਾ ਨਹੀਂ ਹੋ ਰਿਹਾ ਅਸੀਂ ਇਹ ਮਲਕੇ ਜੱਲ੍ਹੋਂ ਤੰਗਾ ਕੇ ਇਸ ਪ੍ਰਬੰਧ ਦੇ ਸਿਸਟਮ ਤੋਂ ਜਿਹੜਾ ਜਿਹੜਾ ਪ੍ਰਬੰਧ ਸਾਨੂੰ ਗੁਲਾਮੀ ਵੱਲ ਲੈ ਕੇ ਜਾਂਦਾ ਹੈ ਜਿਹੜਾ ਪ੍ਰਬੰਧ ਸਾਨੂੰ ਮੌਤ ਵੱਲ ਲੈ ਕੇ ਜਾਂਦਾ ਹੈ ਅਸੀਂ ਆਕ ਕੇ ਅੱਜ ਦਾ ਇਹ ਜਿਹੜਾ ਸੰਘਰਸ਼ਾ ਸ਼ੁਰੂ ਕੀਤਾ ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ ਉਹਦੇ ਵਿੱਚ ਸਾਨੂੰ ਮਹਿਕਮੇ ਦੇ ਵਿੱਚ ਮਰਜ ਕਰਕੇ ਫੌਰੀ ਤੌਰ ਤੇ ਰੈਗੂਲਰ ਕੀਤਾ ਜਾਵੇ ਦੂਜੀ ਮੰਗ ਸਾਡੀ ਇਹ ਹੈ ਵੀ ਜਿਹੜੀ 15ਵੀਂ ਕਿਰਤ ਲੇਬਰ ਕਾਨਫਰੰਸ ਹੋਈ ਹੈ ਉਹਦੇ ਵਿੱਚ ਸਰਕਾਰ ਨੇ ਭੋਜਨ ਦੇ ਕੈਲਕੂਲੇਟ ਕਰਕੇ 2700 ਕਲੋਰੀ ਦੇ ਹਿਸਾਬ ਦੇ ਨਾਲ ਹਰ ਇੱਕ ਕਰਮਚਾਰੀ ਨੂੰ 35000 ਤੋਂ ਲੈ ਕੇ 40000 ਤਨਖਾਹ ਉਹਨਾਂ ਨੇ ਨਹੀਂ થીਏ ਉਹ ਵੀ ਸਾਨੂੰ ਪੂਰੀ ਤਰ੍ਹਾਂ ਦਿੱਤੀ ਜਾਵੇ ਤੀਜੀ ਮੰਗ ਸਾਡੀ ਇਹ ਹੈ ਵੀ ਜਿਹੜੇ ਸਾਡੇ ਸਾਥੀ ਸੀਵਰੇਜ ਬੋਰਡ ਦੇ ਵਿੱਚ 25 25 30 30 ਸਾਲਾਂ ਤੋਂ ਕੰਮ ਕਰ ਰਹੇ ਹੈ ਸਿਹਰਦਤਾ ਦੇ ਨਾਲ ਡਿਊਟੀਆਂ ਨਿਭਾ ਰਿਹਾ ਹੈ ਉਹ ਰਿਟਾਇਰਮੈਂਟ ਤੇ ਬੈਠੇ ਹੈ ਉਹਨਾਂ ਦੀ ਉਮਰ ਜਿਹੜੀ ਰਿਟਾਇਰਮੈਂਟ ਉਮਰ ਦੀ ਹੱਦ ਹੈ ਉਹ 65 ਸਾਲ ਕੀਤੀ ਜਾਵੇ ਇਹ ਸਾਡੀਆਂ ਮੇਨ ਮੰਗਾਂ ਨੇ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅੱਜ ਅਸੀਂ ਫੀਲਡਾਂ ਦੇ ਕੰਮ ਬੰਦ ਕੀਤੇ ਐ ਕੰਪਲੇਟਾਂ ਬੰਦ ਕੀਤੀਆਂ ਮਤਲਬ ਕਿ ਆਪੋ ਆਪਣੇ ਸਬਡਿਵੀਜ਼ਨ ਦੇ ਉੱਪਰ ਬੈਠੇ ਐ ਇਹ ਤੋਂ ਸਾਡਾ ਅਗਲਾ ਸਟੈਪ ਇਹ ਹੋਊਗਾ ਜੇ ਮੰਗ ਨਹੀਂ ਮੰਨੀ ਜਾਂਦੀ ਤਾਂ ਅਸੀਂ ਸੀਵਰੇਜ ਜਾਂ ਮੋਟਰਾਂ ਪ੍ਰੋਪਰ ਤੌਰ ਤੇ ਬੰਦ ਕਰਾਂਗੇ ਬਾਰਡਰ ਸਪਲਾਈਆਂ ਬੰਦ ਕਰਾਂਗੇ